ਹਾਂਜੀ ਗਾਇਸ, ਕੀ ਹਾਲ ਚਾਲ? ਤੇ ਮੈਂ ਹਾਂ ਤੁਹਾਡਾ ਆਪਣਾ jaskaran_rai। ਆਹ ਦੇਖੋ ਜੀ ਪਿੰਡ ਬੜੈਚ ਮਨਜਿੰਦਰ ਹੁਣੀ ਘਾਹ ਦੀ ਦੇਖੋ ਘਾਹ ਕੱਟੀ ਜਾਂਦੇ ਗਰਾਊਂਡ 'ਚ ਜੀ। ਤੇ ਦੇਖੋ ਲਾਈਟਾਂ ਲੂਟਾਂ ਵੀ ਲਾਈਆਂ ਹੋਈਆਂ ਜੀ। ਦੇਖੋ ਜੀ ਲਾਈਟਾਂ ਲਾਈਆਂ ਹੋਈਆਂ। ਉਹ ਦੇਖੋ ਜੀ ਜਵਾਕ, ਆਹ ਦੇਖੋ ਜੀ ਕਿਵੇਂ ਚੜੇ ਫਿਰਦੇ ਜੀ। ਤਾਂ ਦੇਖੋ ਜੀ ਆਹ ਜਵਾਕ ਝੂਟੇ ਲਈ ਜਾਂਦੇ ਆ ਲੈ। ਇੱਧਰ football ਖੇਡੀ ਜਾਂਦੇ ਆ ਜੀ ਪਿੰਡ ਬੜੈਚ। ਆ ਮੋਹਿਤ, ਆ ਮਾਸਟਰ ਸਲੀਮ, ਆ ਜੋਤਾ, ਆ ਐਮੀ ਦੇਖੋ ਜੀ ਟੂਲ ਇਕੱਠਾ ਕਰੀ ਫਿਰਦਾ। ਆ ਜੋ ਅੱਧੇ ਜਵਾਕ football ਖੇਡੀ ਜਾਂਦੇ ਆ ਜੀ।
ਆਵਾਜ਼ ਨਹੀਂ ਆਉਂਦੀ ਜੀ।
ਆਹ ਦੇਖੋ ਜੀ ਜਵਾਕ ਕਿਵੇਂ ਤਾਂ ਚੜੇ ਫਿਰਦੇ ਆ।
ਹੈਲੋ, ਹਾਂਜੀ ਹਾਂਜੀ
ਚਲੋ ਓਕੇ ਗਾਇਸ, ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦੇਣਾ ਚੈਨਲ ਨੂੰ ਆਪਣੇ ਨੂੰ।
ਹਾਂਜੀ ਹਾਂਜੀ।
ਦੇਖੋ ਜੀ, ਚਲੋ ਓਕੇ ਗਾਇਸ, ਬਾਏ, ਟਾਟਾ।